ਕਿਹਦੇ ਵਿੱਚ ਆ? ਯਿਸੂ ਮਸੀਹ ਦੇ ਵਿੱਚ ਆ। ਤੁਹਾਨੂੰ ਪਤਾ ਚਿੰਨ੍ਹ ਤੇ ਚਮਤਕਾਰ ਕਰਨ ਦੀ ਤਾਕਤ ਦੁਸ਼ਟ ਆਤਮੇ ਦੇ ਵਿੱਚ ਵੀ ਆ। ਬਹੁਤ ਚਿੰਨ੍ਹ ਤੇ ਚਮਤਕਾਰ ਕਰਦਾ ਆ ਉਹ। ਜੇਕਰ ਤੁਸੀਂ ਯਾਦ ਰੱਖਿਓ ਔਰ ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਬਹੁਤ ਸਮਝਣ ਦੀ ਜ਼ਰੂਰਤ ਆ ਅੱਜ ਦੀ ਮਸੀਹੀ ਕੌਮ ਨੂੰ, ਅੱਜ ਦੇ ਮਸੀਹੀ ਲੋਕਾਂ ਨੂੰ ਇਹ ਗੱਲ ਸਮਝਣ ਦੀ ਜ਼ਰੂਰਤ ਆ। ਜੇਕਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ, ਜੇਕਰ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਨਹੀਂ ਚੱਲਦੇ, ਜੇਕਰ ਤੁਸੀਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਨਹੀਂ ਕਰਦੇ, ਜੇਕਰ ਤੁਸੀਂ ਆਪਣੇ ਮਨ ਨੂੰ ਪਰਮੇਸ਼ਵਰ ਦੇ ਅਨੁਸਾਰ ਨਹੀਂ ਢਾਲਿਆ, ਫਿਰ ਵੀ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋ ਰਿਹਾ ਆ, ਤਾਂ ਭੁੱਲ ਜਿਓ ਉਹ ਚਮਤਕਾਰ ਕਦੀ ਵੀ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਉਹ ਚਮਤਕਾਰ ਦੁਸ਼ਟ ਆਤਮਾ ਕਰ ਰਿਹਾ ਆ। ਜ਼ਿਆਦਾਤਰ ਚਮਤਕਾਰ ਉਹਨਾਂ ਦੇ ਜੀਵਨ ਵਿੱਚ ਹੁੰਦੇ ਆ ਜਿਨ੍ਹਾਂ ਦੇ ਜੀਵਨ ਦੇ ਵਿੱਚ ਪ੍ਰਾਰਥਨਾ ਦੀ ਕਮੀ ਆ। ਧਿਆਨ ਨਾਲ ਸੁਣਨਾ ਇਸ ਗੱਲ ਨੂੰ। ਜ਼ਿਆਦਾਤਰ ਚਮਤਕਾਰ ਉਹਨਾਂ ਦੇ ਜੀਵਨ ਵਿੱਚ ਹੁੰਦੇ ਆ ਜਿਨ੍ਹਾਂ ਦੇ ਜੀਵਨ ਵਿੱਚ ਪ੍ਰਾਰਥਨਾ ਦੀ ਕਮੀ ਆ, ਜਿਨ੍ਹਾਂ ਦਾ ਸੁਭਾਅ ਚੰਗਾ ਨਹੀਂ, ਜਿਨ੍ਹਾਂ ਦੇ ਜੀਵਨ ਵਿੱਚ ਬੁਰੀਆਂ ਆਦਤਾਂ ਬਹੁਤ ਆ। ਹੁਣ ਤੁਸੀਂ ਸੋਚਦੇ ਹੋਵੋਗੇ ਇਦਾਂ ਕਿਉਂ? ਉਹ ਇਸ ਲਈ ਕਿਉਂਕਿ ਵੈਰੀ ਤੁਹਾਨੂੰ ਚਮਤਕਾਰ ਤੇ ਚਮਤਕਾਰ ਸਿੱਟੀ ਜਾਂਦਾ, ਚਮਤਕਾਰ ਤੇ ਚਮਤਕਾਰ ਦਿਖਾਈ ਜਾਂਦਾ, ਤੁਹਾਨੂੰ ਪ੍ਰਾਰਥਨਾ ਕਰਨ ਦੀ ਜ਼ਰੂਰਤ ਮਹਿਸੂਸ ਨਾ ਹੋਵੇ, ਇਸ ਲਈ ਉਹਨੇ ਤੁਹਾਨੂੰ ਚਮਤਕਾਰ ਦੇ ਕੇ ਆਰੇ ਪਾਇਆ ਹੋਇਆ ਆ। ਉਹ ਤੁਹਾਡੇ ਜੀਵਨ 'ਚ ਇੰਨੇ ਚਮਤਕਾਰ ਕਰਦਾ ਕਿ ਤੁਹਾਨੂੰ ਲੱਗਦਾ ਮੈਨੂੰ ਪ੍ਰਾਰਥਨਾ ਕਰਨ ਦੀ ਕੀ ਜ਼ਰੂਰਤ ਆ, ਬੈਠੇ ਬਿਠਾਏ ਸਭ ਹੋ ਰਿਹਾ। ਉਹ ਤੁਹਾਨੂੰ ਪ੍ਰਾਰਥਨਾ ਦਾ ਸਮਾਂ ਨਹੀਂ ਵਧਾਉਣ ਦਿੰਦਾ, ਕਿਉਂਕਿ 5 ਮਿੰਟ ਪ੍ਰਾਰਥਨਾ ਕਰਨ ਦੇ ਨਾਲ ਚਮਤਕਾਰ ਹੋ ਰਿਹਾ, ਤੁਹਾਨੂੰ ਲੱਗਦਾ 10 ਮਿੰਟ ਕੀ ਜ਼ਰੂਰਤ ਆ ਪ੍ਰਾਰਥਨਾ ਕਰਨ ਦੀ। ਔਰ ਉਹ ਇਸ ਲਈ ਚਮਤਕਾਰ ਕਰ ਰਿਹਾ ਤਾਂ ਜੋ ਤੁਹਾਨੂੰ ਮੁਕਤੀ ਤੋਂ ਵਾਂਝਾ ਰੱਖ ਸਕੇ। ਉਹ ਜਾਣਦਾ ਆ ਜੇ ਪ੍ਰਾਰਥਨਾ ਕਰਨ ਲੱਗ ਗਿਆ ਇਹਨੂੰ ਬਹੁਤ ਚੀਜ਼ਾਂ ਸਮਝ ਆਉਣ ਲੱਗ ਜਾਣੀਆਂ, ਕਿਉਂਕਿ ਪ੍ਰਾਰਥਨਾ ਕਰਨ ਦਾ ਮਤਲਬ ਆ ਆਪਣੇ ਸਿਰਜਣਹਾਰ ਪਰਮੇਸ਼ਵਰ ਦੇ ਨਾਲ ਗੱਲਬਾਤ ਕਰਨਾ। ਤੇ ਜੇ ਕਿਤੇ ਇਹਨੇ ਉਹਦੇ ਨਾਲ ਗੱਲਬਾਤ ਕਰ ਲਈ, ਇਹਦੇ ਤਾਂ ਸਾਰੇ ਮਸਲੇ ਵੀ ਹੱਲ ਹੋ ਜਾਣੇ ਤੇ ਇਹਨੂੰ ਗਿਆਨ ਵੀ ਮਿਲ ਜਾਣਾ। ਇਹਨੂੰ ਗਿਆਨ ਨਾ ਮਿਲ ਜਵੇ, ਇਹਨੂੰ ਸਮਝ ਨਾ ਆ ਜਵੇ, ਇਹਨੂੰ ਪੁੱਠੇ ਕੰਮਾਂ ਦੇ ਵਿੱਚ ਪਏ ਇਹਨੂੰ ਹੀ ਚਮਤਕਾਰ ਦੇਈ ਚੱਲੋ। ਇੱਕ ਵਿਅਕਤੀ ਸ਼ਰਾਬ ਪੀਂਦਾ ਆ, ਵਿਭਚਾਰ ਕਰਦਾ ਆ, ਗਾਲਾਂ ਕੱਢਦਾ ਆ, ਚਰਚ ਨੂੰ ਰੈਗੂਲਰ ਨਹੀਂ ਆਉਂਦਾ, ਦਿਲ ਕਰਦਾ ਆਉਂਦਾ, ਦਿਲ ਕਰਦਾ ਨਹੀਂ ਆਉਂਦਾ, ਫਿਰ ਵੀ ਕਿਤੇ ਜਾਂਦਾ ਆ ਤੇ ਚਮਤਕਾਰ ਹੋ ਜਾਂਦਾ ਆ। ਉਹਦਾ ਕੀ ਮਤਲਬ ਆ? ਕੌਣ ਕਰ ਰਿਹਾ ਉਹਦੇ ਜੀਵਨ ਦੇ ਵਿੱਚ ਕੰਮ? ਦੁਸ਼ਟ ਆਤਮਾ।
ਅਗਰ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋ ਰਿਹਾ ਆ, ਬਹੁਤ ਚੰਗੀ ਗੱਲ ਆ। ਹਰ ਇਨਸਾਨ ਚਾਹੁੰਦਾ ਕਿ ਮੇਰੇ ਜੀਵਨ ਦੇ ਵਿੱਚ ਚਮਤਕਾਰ ਹੋਵੇ। ਤੁਸੀਂ ਦੇਖਿਓ ਅੱਜ ਇੱਥੇ ਕਿੰਨੇ ਹੋਣੇ ਆ, ਬਹੁਤ ਜ਼ਿਆਦਾ ਹੋਣੇ ਆ। ਪਰ ਤੁਸੀਂ ਜਦੋਂ ਤੁਹਾਡੇ ਜੀਵਨ 'ਚ ਚਮਤਕਾਰ ਹੁੰਦਾ ਆ, ਤੁਸੀਂ ਨੋਟ ਕਰਨਾ ਆ ਕਿ ਮੇਰਾ ਰਿਸ਼ਤਾ ਕਿਹਦੇ ਨਾਲ ਜ਼ਿਆਦਾ ਮਜ਼ਬੂਤ ਆ, ਪਰਮੇਸ਼ਵਰ ਦੇ ਨਾਲ ਕਿ ਪਰਮੇਸ਼ਵਰ ਦੇ ਵਿਰੋਧੀ ਦੇ ਨਾਲ? ਇਹ ਚਮਤਕਾਰ ਕੌਣ ਕਰ ਗਿਆ ਮੇਰੇ ਜੀਵਨ ਦੇ ਵਿੱਚ? ਜਿਹਦੇ ਨਾਲ ਮੇਰਾ ਬੋਲਚਾਲ ਆ ਉਹ ਕਰ ਗਿਆ ਕਿ ਜਿਹਦੇ ਨਾਲ ਮੇਰਾ ਬੋਲਚਾਲ ਹੀ ਹੈ ਨਹੀਂ ਉਹਦੇ ਵੱਲੋਂ ਹੋ ਗਿਆ? ਮੰਨ ਲਓ ਤੁਹਾਡਾ ਬੋਲਚਾਲ ਪਰਮੇਸ਼ਵਰ ਦੇ ਨਾਲ ਹੈ ਹੀ ਨਹੀਂ, ਤੁਹਾਡਾ ਬੋਲਚਾਲ ਦੁਸ਼ਟ ਆਤਮੇ ਦੇ ਨਾਲ ਆ, ਤੇ ਫਿਰ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋ ਗਿਆ ਤੇ ਇਹ ਨਾ ਸੋਚੋ ਪਰਮੇਸ਼ਵਰ ਨੇ ਕਰ ਦਿੱਤਾ। ਚਮਤਕਾਰਾਂ ਦੇ ਪਿੱਛੇ ਨਾ ਦੌੜੋ। ਚਮਤਕਾਰ ਪ੍ਰਾਪਤ ਕਰਨ ਦੇ ਲਈ ਸਭ ਤੋਂ ਪਹਿਲਾਂ ਸਮੱਸਿਆ 'ਚ ਪੈਣਾ ਪੈਂਦਾ ਹੈ, ਫਿਰ ਚਮਤਕਾਰ ਜਨਮ ਲੈਂਦਾ ਹੈ। ICU ਦੇ ਵਿੱਚ ਜਾ ਕੇ ਚਮਤਕਾਰ ਦੇ ਨਾਲ ICU ਚੋਂ ਬਾਹਰ ਆਉਣਾ ਚੰਗਾ ਆ ਕਿ ਬਿਨਾਂ ICU ਤੋਂ ਤੰਦਰੁਸਤ ਰਹਿਣਾ ਚੰਗਾ ਆ? ਤੁਸੀਂ ਕੀ ਸੋਚਦੇ ਕਿ ਪਹਿਲਾਂ ICU ਦੇ ਵਿੱਚ ਜਾਓ, ਫਿਰ ਚਮਤਕਾਰ ਹੋਵੇ, ਫਿਰ ਤੁਸੀਂ ਬਾਹਰ ਆਓ ਤੇ ਫਿਰ ਤੁਸੀਂ ਆਣ ਕੇ ਗਵਾਹੀ ਦਿਓ? ਤੁਸੀਂ ਇਦਾਂ ਚਾਹੁੰਦੇ ਆ ਜਾਂ ਤੁਸੀਂ ਚਾਹੁੰਦੇ ਕਿ ਤੁਹਾਨੂੰ ਕਦੀ ICU 'ਚ ਜਾਣਾ ਹੀ ਨਾ ਪਵੇ? ICU 'ਚ ਜਾਣਾ ਹੀ ਨਾ ਪਵੇ, ਇਹ ਚੰਗੀ ਗੱਲ ਆ। ਤੁਸੀਂ ਡੁੱਬ ਰਹੇ ਹੋਵੋ ਤੇ ਕੋਈ ਆਣ ਕੇ ਤੁਹਾਨੂੰ ਬਾਹਰ ਕੱਢੇ, ਚਮਤਕਾਰ ਆ। ਜਿੱਥੇ ਕੋਈ ਤੁਹਾਨੂੰ ਬਚਾਉਣ ਵਾਲਾ ਨਹੀਂ, ਤੁਹਾਨੂੰ ਤਰਨਾ ਵੀ ਨਹੀਂ ਆਉਂਦਾ, ਕੋਈ ਜਣਾ ਆਣ ਕੇ ਤੁਹਾਨੂੰ ਬਾਹਰ ਕੱਢ ਦਿੰਦਾ ਆ, ਇਹ ਚਮਤਕਾਰ ਆ। ਪਰ ਤੁਸੀਂ ਡੁੱਬ ਕੇ ਬਚ ਕੇ ਚਮਤਕਾਰ ਨੂੰ ਦੇਖਣਾ ਚਾਹੁੰਦੇ ਆ ਜਾਂ ਤੁਸੀਂ ਪਾਣੀ ਦੇ ਕੰਢੇ ਤੇ ਖਲੋ ਕੇ ਪਾਣੀ ਦੇ ਵਿੱਚ ਜੋ ਵੀ ਚੋਲ ਹੋ ਰਹੇ ਤੁਸੀਂ ਉਹਨਾਂ ਨੂੰ ਦੇਖਣਾ ਚਾਹੁੰਦੇ ਆ? ਸਾਨੂੰ ਸਮਝਣਾ ਪਊਗਾ, ਬਿਪਤਾ ਤੋਂ ਬਿਨਾਂ ਕਦੀ ਵੀ ਚਮਤਕਾਰ ਪੈਦਾ ਨਹੀਂ ਹੁੰਦਾ। ਜਦ ਬਿਪਤਾ ਆਉਂਦੀ ਆ ਫੇਰ ਚਮਤਕਾਰ ਹੁੰਦੇ ਆ। ਤੇ ਅੱਜ ਲੋਕੀ ਚਮਤਕਾਰਾਂ ਦੇ ਪਿੱਛੇ ਦੌੜਦੇ ਆ, ਉਹ ਚਮਤਕਾਰ ਚਾਹੁੰਦੇ ਆ। ਚਮਤਕਾਰ ਤਾਂ ਵੈਰੀ ਨੇ ਯਿਸੂ ਜੀ ਕੋਲ ਵੀ ਆਣ ਕੇ ਕਿਹਾ ਸੀ, ਕਹਿੰਦਾ ਮੈਂ ਤੇਰੇ ਜੀਵਨ 'ਚ ਕਰ ਦਿੰਨਾ ਆ, ਬਸ ਮੈਨੂੰ ਸਜਦਾ ਕਰ ਦੇ। ਸਾਰਾ ਜਾਹੋ ਜਲਾਲ ਦਿਖਾ ਦਿੱਤਾ ਧਰਤੀ ਦਾ, ਕਹਿੰਦਾ ਸਭ ਕੁਝ ਤੇਰੀ ਅਧੀਨਗੀ 'ਚ ਕਰ ਦੂੰਗਾ।
ਪਿੱਛੇ ਜੇ ਕਿਸੇ ਦੀ ਮੈਨੂੰ ਗੱਲ ਸੁਣਨ ਨੂੰ ਮਿਲੀ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਬਹੁਤ ਅੱਛੀ ਚਰਚ ਦੇ ਮੈਂਬਰ ਸੀ, ਤੁਸੀਂ ਉਸ ਚਰਚ ਨੂੰ ਕਾਹਤੇ ਨਹੀਂ ਜਾਂਦੇ, ਤੁਸੀਂ ਹੁਣ ਹੋਰ ਕਿਤੇ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਉੱਥੇ ਸਾਡੇ ਜੀਵਨ ਵਿੱਚ ਨਾ ਚਮਤਕਾਰ ਨਹੀਂ ਸੀ ਹੋਇਆ, ਇੱਥੇ ਅਸੀਂ ਜਦੋਂ ਹੀ ਆਏ ਆ ਨਾ ਉਦੋਂ ਹੀ ਚਮਤਕਾਰ ਹੋਣੇ ਜਿਹੜੇ ਆ ਸ਼ੁਰੂ ਹੋ ਗਏ ਆ। ਕਿੰਨੀ ਚੰਗੀ ਗੱਲ ਸੀ, ਤੈਨੂੰ ਚਮਤਕਾਰਾਂ ਦੀ ਲੋੜ ਹੀ ਨਹੀਂ ਪਈ। ਜਿੱਥੇ ਤੂੰ ਪਹਿਲਾਂ ਜਾਂਦਾ ਸੀ ਤੇਰੇ ਜੀਵਨ 'ਚ ਬਿਪਤਾ ਹੀ ਨਹੀਂ ਆਈ। ਇਹਦਾ ਮਤਲਬ ਤੂੰ ਜਿੱਦਣ ਦਾ ਆਇਆ ਉਦਣ ਦਾ ਬਿਪਤਾ ਵਿੱਚ ਹੀ ਆ, ਕਦੀ ਬਿਪਤਾ 'ਚ ਪੈਣਾ ਕਦੀ ਨਿਕਲਦਾ, ਕਦੀ ਬਿਪਤਾ 'ਚ ਪੈਣਾ ਕਦੀ ਨਿਕਲਦਾ। ਤਾਂ ਸਮਝਣ ਦੀ ਜ਼ਰੂਰਤ ਆ। ਦੂਜੀ ਗੱਲ, ਜੇ ਕਿਸੇ ਨੂੰ ਚਮਤਕਾਰਾਂ ਦੇ ਲਈ ਪਰਖਣਾ ਹੋਵੇ, ਅਗਰ ਕੋਈ ਇਨਸਾਨ ਤੁਹਾਨੂੰ ਇਹ ਕਹੇ ਕਿ ਮੈਂ ਪਰਮੇਸ਼ਵਰ ਦਾ ਜਨ ਆ ਤੇ ਮੈਂ ਤੇਰੇ ਜੀਵਨ 'ਚ ਚਮਤਕਾਰ ਕਰਕੇ ਦਿਖਾਉਣਾ ਆ, ਤੁਸੀਂ ਉਹਨੂੰ ਉਹ ਕੰਮ ਕਹੋ ਜਿਹੜਾ ਗੈਰ ਕੁਦਰਤੀ ਆ। ਉਹਨੂੰ ਕਹੋ ਕਰਕੇ ਦਿਖਾ, ਕਿਉਂਕਿ ਜੋ ਪਰਮੇਸ਼ਵਰ ਦਾ ਆਤਮਾ ਆ ਉਹਨੇ ਸਭ ਕੁਝ ਇੱਕ ਕਾਨੂੰਨ ਦੇ ਵਿੱਚ ਬਣਾਇਆ ਆ, ਸਾਰੀਆਂ ਚੀਜ਼ਾਂ ਦਾ ਇੱਕ ਲਾਅ ਆ। ਔਰ ਪਰਮੇਸ਼ਵਰ ਕਦੀ ਵੀ ਆਪਣੇ ਬਣਾਏ ਹੋਏ ਲਾਅ ਦੇ ਵਿਰੁੱਧ ਨਹੀਂ ਜਾਂਦਾ। ਪਰਮੇਸ਼ਵਰ ਕਦੇ ਵੀ ਆਪਣੀ ਬਣਾਈ ਹੋਈ ਵਿਵਸਥਾ ਦੇ ਵਿਰੁੱਧ ਨਹੀਂ ਜਾਂਦਾ। ਉਹ ਕੋਈ ਵੀ ਗੈਰ ਕੁਦਰਤੀ ਕੰਮ ਨਹੀਂ ਕਰਦਾ, ਕਿਉਂਕਿ ਉਹਨੇ ਸਭ ਚੀਜ਼ਾਂ ਜਿਹੜੀਆਂ ਆ ਉਹ ਬਹੁਤ ਸਹੀ ਤਰੀਕੇ ਨਾਲ, ਸਹੀ ਤਰ੍ਹਾਂ ਕੰਮ ਕਰਨ ਦੇ ਲਈ ਸਹੀ ਸਮੇਂ ਦੇ ਮੁਤਾਬਕ ਬਣਾਈਆਂ ਆ। ਇਸ ਲਈ ਯਾਦ ਰੱਖੋ, ਚਮਤਕਾਰ ਸਾਨੂੰ ਖੁਸ਼ ਕਰਦੇ ਆ। ਵਿਸ਼ਵਾਸ ਨੂੰ ਜਿੱਤਣ ਦੇ ਲਈ ਚਮਤਕਾਰ ਬਹੁਤ ਵਧੀਆ ਚੀਜ਼ ਆ। ਥੋੜੀ ਦੇਰ ਪਹਿਲਾਂ ਤੁਸੀਂ ਟੈਸਟੀਮਨੀਜ਼ ਸੁਣੀਆਂ, ਕੀ ਉਹ ਚਮਤਕਾਰ ਨਹੀਂ ਸੀ? ਕਿੰਨੇ ਵੱਡੇ ਵੱਡੇ ਚਮਤਕਾਰ ਕੀਤੇ ਪਰਮੇਸ਼ਵਰ ਨੇ। ਇਸ ਗੱਲ ਦਾ ਬਿਲਕੁਲ ਵੀ ਇਹ ਮਤਲਬ ਨਹੀਂ ਆ ਕਿ ਪਰਮੇਸ਼ਵਰ ਦੇ ਵਿੱਚ ਚੱਲਣ ਵਾਲੇ ਮਨੁੱਖ ਦੇ ਜੀਵਨ 'ਚ ਚਮਤਕਾਰ ਨਹੀਂ ਹੁੰਦਾ। ਪਰਮੇਸ਼ਵਰ ਦੇ ਵਿੱਚ ਚੱਲਣ ਵਾਲਾ ਜਿਹੜਾ ਮਨੁੱਖ ਆ, ਉਹਦੇ ਜੀਵਨ ਵਿੱਚ ਜਿਹੜਾ ਚਮਤਕਾਰ ਹੁੰਦਾ ਨਾ, ਜਦੋਂ ਉਹ ਚਮਤਕਾਰ ਹੁੰਦਾ ਤਾਂ ਬੰਦੇ ਦਾ ਜੀਵਨ ਬਦਲ ਜਾਂਦਾ ਆ। ਪਰ ਜਿਹੜਾ ਬੰਦਾ ਪਰਮੇਸ਼ਵਰ ਵਿੱਚ ਨਹੀਂ ਚੱਲਦਾ, ਜਦੋਂ ਉਹਦੇ ਜੀਵਨ ਵਿੱਚ ਚਮਤਕਾਰ ਹੁੰਦਾ ਤੇ ਫਿਰ ਸਿਰਫ ਚਮਤਕਾਰ ਹੀ ਹੁੰਦਾ, ਉਹਦਾ ਜੀਵਨ ਨਹੀਂ ਬਦਲਦਾ, ਉਹਦਾ ਮਨ ਨਹੀਂ ਬਦਲਦਾ, ਉਹਦਾ ਸੁਭਾਅ ਨਹੀਂ ਬਦਲਦਾ।
ਪ੍ਰਭੂ ਯਿਸੂ ਮਸੀਹ ਜੀ ਨੇ ਬਹੁਤ ਚਮਤਕਾਰ ਕੀਤੇ। ਅਸੀਂ ਚਮਤਕਾਰਾਂ ਦੇ ਬਿਲਕੁਲ ਵਿਰੁੱਧ ਨਹੀਂ ਆ, ਕਿਉਂਕਿ ਜਿਹੜਾ ਚਮਤਕਾਰ ਦੇ ਵਿੱਚ ਵਿਸ਼ਵਾਸ ਕਰਦਾ, ਉਹੀ ਚਮਤਕਾਰ ਨੂੰ ਦੇਖ ਸਕਦਾ ਆ। ਜਿਹੜਾ ਚਮਤਕਾਰ ਦੇ ਵਿੱਚ ਵਿਸ਼ਵਾਸ ਕਰਦਾ, ਪ੍ਰਭੂ ਉਹਦੇ ਦੁਆਰਾ ਚਮਤਕਾਰ ਕਰਦੇ ਆ। ਪਰ ਸਿਰਫ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੇ ਆ ਕਿ ਇਸੇ ਭੁਲੇਖੇ ਵਿੱਚ ਨਾ ਰਹੋ ਕਿ ਜਿੱਥੇ ਵੀ ਚਮਤਕਾਰ ਹੁੰਦੇ ਉੱਥੇ ਪਰਮੇਸ਼ਵਰ ਦਾ ਆਤਮਾ ਕੰਮ ਕਰ ਰਿਹਾ ਆ। ਹਰ ਰੁੱਖ ਆਪਣੇ ਫਲਾਂ ਤੋਂ ਸਿਆਣਿਆ ਜਾਂਦਾ ਆ। ਚਮਤਕਾਰ ਹੋਣ ਬਹੁਤ ਅੱਛੀ ਗੱਲ, ਅਸੀਂ ਕਹਿੰਦੇ ਜਿੰਨੇ ਦੁਸ਼ਟ ਆਤਮਾ ਚਮਤਕਾਰ ਕਰਦਾ ਉਸ ਤੋਂ 1000 ਗੁਣਾ ਵੱਧ ਪਰਮੇਸ਼ਵਰ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਜੀਵਨ ਵਿੱਚ ਚਮਤਕਾਰ ਹੋਣ। ਇਹ ਸਾਡੀ ਦਿਲ ਦੀ ਇੱਛਾ ਆ, ਕਿਉਂਕਿ ਚਮਤਕਾਰ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ, ਉਹਨਾਂ ਦੇ ਵਿਸ਼ਵਾਸ ਨੂੰ ਵਧਾਉਂਦੇ ਆ, ਫਿਰ ਉਹ ਹੋਰ ਮਜ਼ਬੂਤੀ ਦੇ ਨਾਲ ਪਰਮੇਸ਼ਵਰ ਦੇ ਵਿੱਚ ਚੱਲ ਸਕਦੇ ਆ। ਪਰ ਚਮਤਕਾਰ ਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਆ ਸਾਡੇ ਜੀਵਨ ਦੇ ਵਿੱਚ ਮੁਕਤੀ ਦਾ ਹੋਣਾ। ਚਮਤਕਾਰ ਦੇ ਨਾਲ ਆਪਾਂ ICU ਚੋਂ ਤਾਂ ਬਾਹਰ ਆ ਗਏ ਆ, ਕਿ ਪਾਪ ਦੀ ਦਲਦਲ ਦੇ ਵਿੱਚੋਂ ਬਾਹਰ ਆਏ ਕਿ ਨਹੀਂ, ਸੁਧਰੇ ਆ ਕਿ ਨਹੀਂ ਸੁਧਰੇ, ਪੁਰਾਣੀ ਇਨਸਾਨੀਅਤ ਵਿੱਚੋਂ ਬਾਹਰ ਆਏ ਕਿ ਨਹੀਂ, ਪਾਣੀ ਦੇ ਡੁੱਬਣ ਵਿੱਚੋਂ ਤਾਂ ਬਾਹਰ ਨਿਕਲ ਆਏ ਆ, ਕਿ ਨਰਕ ਦੀ ਅੱਗ ਦੇ ਵਿੱਚੋਂ ਬਾਹਰ ਨਿਕਲੇ ਆ ਕਿ ਨਹੀਂ ਨਿਕਲੇ। ਸੋ ਬਹੁਤ ਜ਼ਰੂਰੀ ਆ ਸਾਡੇ ਜੀਵਨ ਦੇ ਵਿੱਚ ਮੁਕਤੀ ਦਾ ਹੋਣਾ। ਔਰ ਮੁਕਤੀ ਪਰਮੇਸ਼ਵਰ ਦੇ ਕੋਲ ਆ, ਮੁਕਤੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਆ। ਪਵਿੱਤਰ ਬਾਈਬਲ ਇਦਾਂ ਦੱਸਦਾ ਆ। ਔਰ ਅਸੀਂ ਜੋ ਵੀ ਗੱਲ ਕਰਦੇ ਆ, ਅਸੀਂ ਬਾਈਬਲ ਦੇ ਆਧਾਰ ਤੇ ਕਰਦੇ ਆ, ਪਰਮੇਸ਼ਵਰ ਦੇ ਵਚਨ ਦੇ ਆਧਾਰ ਤੇ ਕਰਦੇ ਆ। ਹਾਲੇਲੂਇਆ। ਸੋ ਵਚਨ ਦੇ ਵਿੱਚ ਲਿਖਿਆ ਆ, ਜਿੱਦਾਂ ਤੁਸੀਂ ਅੰਤਲੇ ਦਿਨਾਂ ਨੂੰ ਨੇੜੇ ਆਉਂਦਿਆਂ ਦੇਖੋ, ਉਦਾਂ ਹੀ ਤੁਹਾਡਾ ਸਤਸੰਗ ਕਰਨਾ ਵੱਧਦਾ ਜਾਵੇ, ਉਦਾਂ ਹੀ ਤੁਹਾਡਾ ਇਕੱਠੇ ਹੋ ਕੇ ਸੰਗਤੀ ਕਰਨਾ ਵੱਧਦਾ ਜਾਵੇ। ਜੇ ਤੁਸੀਂ ਆਪਣੇ ਆਲੇ ਦੁਆਲੇ ਝਾਤੀ ਮਾਰੋ, ਇਸ ਸੰਸਾਰ ਵਿੱਚ ਕੀ ਹੋ ਰਿਹਾ ਆ, ਤੁਸੀਂ ਉਹਨਾਂ ਚੀਜ਼ਾਂ ਤੇ ਝਾਤੀ ਮਾਰੋ, ਤੁਹਾਨੂੰ ਨਜ਼ਰ ਆਉਣਾ ਅੰਤ ਕਿੰਨਾ ਨੇੜੇ ਆਉਂਦਾ ਜਾਂਦਾ ਆ। ਸਭ ਨਿਸ਼ਾਨ, ਸਭ ਪੇਸ਼ਨਗੋਈਆਂ ਜਿਹੜੀਆਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਕੀਤੀਆਂ ਗਈਆਂ ਭਵਿੱਖਬਾਣੀਆਂ, ਪ੍ਰੋਫੈਸੀਜ਼, ਉਹ ਸਭ ਦੀਆਂ ਸਭ ਪੂਰੀਆਂ ਹੋ ਰਹੀਆਂ one by one. It ਮੀਨ ਕਿ ਉਹ ਦਿਨ ਨੇੜੇ ਆ।
ਅਸੀਂ ਕਿੰਨੇ ਕੁ ਕੰਟੀਨਿਊ ਆ ਪ੍ਰਾਰਥਨਾ ਦੇ ਵਿੱਚ, ਕਿੰਨੇ ਕੰਟੀਨਿਊ ਆ ਅਸੀਂ ਚਰਚ ਦੇ ਵਿੱਚ ਆਉਣ ਦੇ ਲਈ? ਕੀ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਹਾਂ? ਕੀ ਅਸੀਂ ਆਪਣੇ ਪਰਿਵਾਰ ਨੂੰ ਲੈ ਕੇ ਆ ਰਹੇ ਹਾਂ? ਕੀ ਅਸੀਂ ਆਪਣੇ ਮਨ ਨੂੰ ਲੈ ਕੇ ਆ ਰਹੇ ਹਾਂ? ਵਚਨ ਸਾਨੂੰ ਦੱਸਦਾ, ਜਿਵੇਂ ਜਿਵੇਂ ਤੁਸੀਂ ਅੰਤ ਨੂੰ ਨੇੜੇ ਆਉਂਦਿਆਂ ਦੇਖੋ, ਤਿਵੇਂ ਤਿਵੇਂ ਤੁਸੀਂ ਪਰਮੇਸ਼ਵਰ ਵਿੱਚ ਵਧਦੇ ਜਾਓ। ਅਸੀਂ ਚੈੱਕ ਕਰਨਾ ਆ, ਸਾਨੂੰ ਜ਼ਰੂਰਤ ਆ ਅਸੀਂ ਲਗਾਤਾਰ ਸੰਗਤੀ ਵਿੱਚ ਬਣੇ ਰਹੀਏ, ਕਿਉਂਕਿ ਜਿੱਦਾਂ ਜਿੱਦਾਂ ਤੁਸੀਂ ਸੰਗਤੀ ਵਿੱਚ ਆਉਂਦੇ ਆ, ਤੁਸੀਂ ਬਹੁਤ ਸਾਰੀਆਂ ਉਹਨਾਂ ਚੀਜ਼ਾਂ ਨੂੰ ਸਮੇਂ ਦੇ ਮੁਤਾਬਕ ਸਿੱਖਦੇ ਆ ਜੋ ਸਮੇਂ ਦੀ ਜ਼ਰੂਰਤ ਆ। ਜਦੋਂ ਤੁਸੀਂ ਚਰਚ ਵਿੱਚ ਆਉਂਦੇ ਆ, ਚਰਚ ਦੇ ਵਿੱਚ ਪਰਮੇਸ਼ਵਰ ਨੇ ਨਬੀ ਠਹਿਰਾਏ ਆ, ਪਰਮੇਸ਼ਵਰ ਨੇ ਉਪਦੇਸ਼ਕ ਠਹਿਰਾਏ ਆ, ਰਸੂਲ ਠਹਿਰਾਏ ਆ, ਸਿੱਖਿਆ ਦੇਣ ਵਾਲੇ ਆ, ਚੰਗਿਆਈ ਕਰਨ ਵਾਲੇ ਆ। ਸੋ ਡਿਫਰੈਂਟ ਡਿਫਰੈਂਟ ਸੇਵਕਾਈਆਂ ਦੇ ਲਈ ਪ੍ਰਭੂ ਨੇ ਮਿਨਿਸਟਰ ਅਪੁਆਇੰਟ ਕੀਤੇ ਆ। ਪਰ ਤੁਸੀਂ ਆਪਣੇ ਘਰ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਨੂੰ ਨਹੀਂ ਦੇਖ ਸਕਦੇ, ਨਾ ਪ੍ਰਾਪਤ ਕਰ ਸਕਦੇ ਆ। ਪਰ ਜਦੋਂ ਤੁਸੀਂ ਚਰਚ ਵਿੱਚ ਆਉਂਦੇ ਆ ਤਾਂ ਆਉਣ ਵਾਲੇ ਸਮੇਂ ਦੀ ਕੋਈ ਭਵਿੱਖਬਾਣੀ ਤੁਹਾਨੂੰ ਸੁਣਨ ਨੂੰ ਮਿਲਦੀ, ਜਿਹਨੂੰ ਸੁਣ ਕੇ ਤੁਸੀਂ ਅਲਰਟ ਹੋ ਜਾਂਦੇ ਆ ਕਿ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਆ, ਅਸੀਂ ਕਿੱਦਾਂ ਉਸ ਤੋਂ ਆਪਣੀ ਪ੍ਰੋਟੈਕਸ਼ਨ ਲੈਣੀ ਆ। ਤੁਸੀਂ ਜਿਸ ਦੁੱਖ ਤਕਲੀਫ ਦੇ ਵਿੱਚ ਫਸੇ ਆ, ਪਰਮੇਸ਼ਵਰ ਦੇ ਦਾਸ ਉਹਦੇ ਲਈ ਪ੍ਰਾਰਥਨਾ ਕਰਦੇ ਆ ਔਰ ਤੁਸੀਂ ਉਸ ਦੁੱਖ ਤਕਲੀਫ ਦੇ ਵਿੱਚੋਂ ਬਾਹਰ ਆ ਜਾਂਦੇ ਆ। ਪ੍ਰਚਾਰਕ ਤੁਹਾਨੂੰ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਮਝਾਉਂਦੇ ਆ, ਔਰ ਜਦੋਂ ਅਸੀਂ ਪਰਮੇਸ਼ਵਰ ਦਾ ਵਚਨ ਸੁਣਦੇ ਆ, ਅਸੀਂ ਬਹੁਤ ਸਾਰੀਆਂ ਜਿਹੜੀਆਂ ਸਾਡੇ ਜੀਵਨ ਵਿੱਚ ਕਮੀਆਂ ਆ ਉਹਨਾਂ ਤੋਂ ਫਾਰਿਗ ਹੋ ਜਾਂਦੇ ਹਾਂ, ਅਸੀਂ ਉਹਨਾਂ ਤੋਂ ਬਚ ਜਾਂਦੇ ਆ, ਉਹਨਾਂ ਕਮੀਆਂ ਨੂੰ ਅਸੀਂ ਬਾਹਰ ਕੱਢ ਲੈਂਦੇ ਆ। ਪਰ ਘਰੇ ਰਹਿ ਕੇ ਆਪਾਂ ਇੰਨਾ ਕੁਝ ਨਹੀਂ ਪ੍ਰਾਪਤ ਕਰ ਸਕਦੇ। ਚਰਚ ਵਿੱਚ ਜਦੋਂ ਅਸੀਂ ਆਉਂਦੇ ਆ, ਭੈਣਾਂ ਭਰਾਵਾਂ ਦੇ ਜੀਵਨ ਦੀਆਂ ਗਵਾਹੀਆਂ ਨੂੰ ਸੁਣਦੇ ਆ, ਉਹ ਗਵਾਹੀਆਂ ਸਾਨੂੰ ਮੋਟੀਵੇਟ ਕਰਦੀਆਂ ਆ, ਉਤਸ਼ਾਹਿਤ ਕਰਦੀਆਂ ਆ ਕਿ ਅਗਰ ਇਹ ਆਪਣੇ ਜੀਵਨ ਦੇ ਵਿੱਚ ਫਤਿਹ ਪਾ ਸਕਦੇ ਆਪਣੀਆਂ ਸਮੱਸਿਆਵਾਂ ਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਵਿਸ਼ਵਾਸ ਕਰਨ ਦੇ ਨਾਲ, ਤਾਂ ਸਾਨੂੰ ਵੀ ਮਿਲ ਸਕਦੀ ਆ। ਔਰ ਜਦੋਂ ਅਸੀਂ ਵੀ ਵਿਸ਼ਵਾਸ ਕਰਦੇ ਆ ਉਹਨਾਂ ਦੇ ਵਾਂਗ ਹੀ, ਤਾਂ ਫਿਰ ਸਾਡੇ ਜੀਵਨ ਦੇ ਵਿੱਚ ਵੀ ਇੱਕ ਗਵਾਹੀ ਪੈਦਾ ਹੋ ਜਾਂਦੀ ਆ, ਜਦ ਕਿ ਘਰ ਰਹਿ ਕੇ ਇਦਾਂ ਨਹੀਂ ਹੋ ਸਕਦਾ। ਬਹੁਤ ਜ਼ਰੂਰੀ ਆ ਅਸੀਂ ਲਗਾਤਾਰ ਚਰਚ ਨੂੰ ਆਈਏ। ਅਰੇ ਇਹ ਤਾਂ ਸਾਨੂੰ ਪਰਮੇਸ਼ਵਰ ਦਾ ਹੁਕਮ ਵੀ ਆ। ਹੋਰ ਕੋਈ ਵੀ ਕਾਰਨ ਨਾ ਹੋਵੇ, ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਨ ਦਾ ਕਰਕੇ ਤਾਂ ਸਾਨੂੰ ਚਰਚ ਨੂੰ ਆਉਣਾ ਹੀ ਚਾਹੀਦਾ ਆ। ਇਸ ਲਈ ਆਪ ਆਇਆ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ। ਜਿਹੜੀਆਂ ਇੱਧਰ ਉੱਧਰ ਦੀਆਂ ਚੀਜ਼ਾਂ ਤੁਹਾਨੂੰ ਭੁਲਾਵੇ ਦੇ ਵਿੱਚ ਪਾਉਣ ਦੇ ਲਈ ਆ, ਵਚਨ 'ਚ ਕਿਉਂ ਲਿਖਿਆ, ਕਹਿੰਦਾ ਆਪਣੇ ਨੱਕ ਦੀ ਸਿਹਤ ਨੂੰ ਦੇਖ ਕੇ ਤੁਰ, ਕਹਿੰਦਾ ਇੱਧਰ ਉੱਧਰ ਨਾ ਦੇਖ, ਕਿਉਂਕਿ ਇੱਧਰ ਉੱਧਰ ਡਿਸਟਰੈਕਟ ਕਰਨ ਵਾਲੀਆਂ ਬਹੁਤ ਚੀਜ਼ਾਂ ਆ।
ਧਿਆਨ ਨੂੰ ਭਟਕਾਉਣ ਵਾਲੀਆਂ ਬਹੁਤ ਚੀਜ਼ਾਂ ਆ। ਤੂੰ ਸਿੱਧਾ ਤੁਰ, ਜਿਹੜਾ ਠਹਿਰਾਇਆ ਹੋਇਆ ਸਥਾਨ ਤੈਨੂੰ ਪਰਮੇਸ਼ਵਰ ਨੇ ਦਿੱਤਾ, ਤੂੰ ਉਸ ਠਹਿਰਾਏ ਹੋਏ ਸਥਾਨ ਤੇ ਜਾ। ਜਿਹੜਾ ਆਜੜੀ ਪਰਮੇਸ਼ਵਰ ਨੇ ਤੇਰੇ ਰੂਹ ਦੇ ਲਈ ਠਹਿਰਾਇਆ ਆ, ਤੂੰ ਉਸੇ ਵਾੜੇ ਦੀ ਭੇਡ ਆ, ਉਸੇ ਵਾੜੇ ਦੇ ਵਿੱਚ ਜਾ, ਕਿਉਂਕਿ ਤੇਰੀ ਖੁਰਾਕ ਉੱਥੋਂ ਹੀ ਮਿਲਣੀ ਆ। ਉੱਥੇ ਜਾ ਕੇ ਤੂੰ ਫਲਦਾਰ ਹੋਣਾ ਆ। ਇਦਾਂ ਨਹੀਂ ਅੱਜ ਇੱਥੇ ਕੱਲ ਉੱਥੇ। ਉਹਦਾ ਕੀ ਰੀਜ਼ਨ ਆ? ਜੇ ਕੋਈ ਜਣਾ ਬਿਮਾਰ ਆ, ਤੁਸੀਂ ਇੱਕ ਟਾਈਮ ਤੇ ਕਿੰਨੇ ਡਾਕਟਰਾਂ ਦੀ ਦਵਾਈ ਖਾਂਦੇ ਆ? ਇੱਕ ਹੀ ਡਾਕਟਰ ਦੀ ਦਵਾਈ ਖਾਂਦੇ ਨਾ। ਇਸ ਲਈ ਤਾਂ ਜੋ ਦੂਜੇ ਡਾਕਟਰ ਦੀ ਦਵਾਈ ਤੁਹਾਨੂੰ ਰਿਐਕਸ਼ਨ ਨਾ ਕਰ ਜਾਵੇ, ਗਲਤ ਅਸਰ ਨਾ ਹੋ ਜਾਵੇ ਉਹਦਾ। ਜੇ ਕਿਤੇ ਬਾਈ ਚਾਂਸ ਤੁਹਾਨੂੰ ਦੂਜੇ ਡਾਕਟਰ ਦੀ ਦਵਾਈ ਖਾਣੀ ਵੀ ਪੈ ਜਾਵੇ, ਤੁਸੀਂ ਉਹਨੂੰ ਕਹਿੰਦੇ ਪਹਿਲਾਂ ਮੈਂ ਆਪਣੇ ਡਾਕਟਰ ਨਾਲ ਸਲਾਹ ਕਰ ਲਵਾਂ, ਫੇਰ ਤੁਸੀਂ ਖਾਂਦੇ ਆ। ਇਸੇ ਤਰ੍ਹਾਂ ਹੀ ਇਹ ਆਤਮਿਕ ਖੁਰਾਕ ਆ, ਤੁਸੀਂ ਹਰ ਜਗ੍ਹਾ ਤੋਂ ਨਹੀਂ ਖਾ ਸਕਦੇ। ਤੁਹਾਨੂੰ ਇੱਕ ਹੀ ਸਥਾਨ ਤੋਂ ਲੈਣ ਦੀ ਜ਼ਰੂਰਤ ਆ, ਕਿਉਂਕਿ ਜਦੋਂ ਤੁਸੀਂ ਵੱਖ-ਵੱਖ ਥਾਂ ਤੇ ਜਾਂਦੇ ਆ, ਤੁਸੀਂ ਕਨਫਿਊਜ਼ਨ ਦੇ ਵਿੱਚ ਪੈ ਜਾਂਦੇ ਆ। ਹਰ ਜਗ੍ਹਾ ਦੀ ਇੱਕ ਵੱਖਰੀ ਡਾਕਟਰੀਨ ਆ। ਫਿਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਤੁਸੀਂ ਕਨਫਿਊਜ਼ ਹੋ ਜਾਂਦੇ ਆ ਕਿ ਮੈਂ ਇਹ ਕਰਾਂ ਕਿ ਨਾ ਕਰਾਂ, ਕਰਾਂ ਕਿ ਨਾ ਕਰਾਂ। ਔਰ ਕਈ ਵਾਰੀ ਕਨਫਿਊਜ਼ਨ ਦੇ ਵਿੱਚ ਹੋ ਸਕਦਾ ਕੋਈ ਗਲਤ ਡਿਸੀਜਨ ਬਣ ਜਾਵੇ। ਇਸ ਲਈ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਚੱਲੋ। ਵਚਨ 'ਚ ਲਿਖਿਆ, ਮੈਂ ਆਪਣੇ ਮਨ ਦੇ ਅਨੁਸਾਰ ਤੁਹਾਨੂੰ ਆਜੜੀ ਦਿਆਂਗਾ। ਪਰਮੇਸ਼ਵਰ ਨੇ ਜਿਹੜੇ ਆਜੜੀ ਤੁਹਾਡੇ ਲਈ ਠਹਿਰਾਏ ਆ, ਤੁਸੀਂ ਉਹਨਾਂ ਆਜੜੀਆਂ ਦੀ ਅਧੀਨਗੀ ਦੇ ਵਿੱਚ ਰਹੋ, ਉਹਨਾਂ ਦੀ ਆਵਾਜ਼ ਨੂੰ ਸੁਣੋ, ਕਿਉਂਕਿ ਭੇਡ ਦਾ ਸੁਭਾਅ ਇਹੀ ਆ ਕਿ ਉਹ ਆਪਣੇ ਆਜੜੀ ਨੂੰ ਫੋਲੋ ਕਰਦੀ ਆ। ਔਰ ਤੁਸੀਂ ਜਿਸ ਵਾੜੇ ਦੀਆਂ ਭੇਡਾਂ ਆ, ਉਸ ਵਾੜੇ ਦੇ ਵਿੱਚ ਬਣੇ ਰਹੋ। ਇਹ ਨਾ ਹੋਵੇ ਕਿ ਕੋਈ ਚੋਰ ਆਵੇ, ਚੋਰੀ ਕਰਕੇ ਲੈ ਜਾਵੇ ਤੇ ਹਲਾਕ ਕਰ ਦੇਵੇ, ਮਾਰ ਦੇਵੇ। ਕਈ ਵਾਰੀ ਰੂਹ ਨਾਸ਼ ਹੀ ਹੋ ਜਾਂਦੀ ਆ। ਇਸ ਲਈ ਆਪਾਂ ਨੂੰ ਬਹੁਤ ਜ਼ਿਆਦਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਅੰਤਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਝੂਠੇ ਨਬੀ ਉੱਠਣਗੇ, ਉਹਨਾਂ ਤੋਂ ਹੁਸ਼ਿਆਰ ਰਵੋ। ਐਂਡ ਟਾਈਮ ਦੇ ਵਿੱਚ ਬਹੁਤ ਰੋਂਗ ਡਾਕਟਰੀਨਸ ਜਿਹੜੀਆਂ ਆ ਉਹ ਹੋਣਗੀਆਂ, ਬਹੁਤ ਗਲਤ ਸਿੱਖਿਆ ਦੇਣ ਵਾਲੀਆਂ ਚੀਜ਼ਾਂ ਹੋਣਗੀਆਂ। ਤੁਸੀਂ ਹੁਸ਼ਿਆਰ ਰਵੋ। ਪਰਮੇਸ਼ਵਰ ਦਾ ਵਚਨ ਤੁਹਾਡੇ ਹੱਥਾਂ ਵਿੱਚ ਆ, ਪਵਿੱਤਰ ਬਾਈਬਲ ਤੁਹਾਡੇ ਹੱਥਾਂ ਵਿੱਚ ਆ। ਤੁਸੀਂ ਦੇਖੋ ਇਹਦੇ ਵਿੱਚੋਂ ਕਿ ਜਿਹਨੂੰ ਮੈਂ ਸੁਣ ਰਿਹਾ ਆ, ਕਿ ਇਹਦਾ ਸੁਭਾਅ ਉਦਾਂ ਦਾ ਹੀ ਆ ਜਿੱਦਾਂ ਦਾ ਪਰਮੇਸ਼ਵਰ ਦੇ ਦਾਸ ਦਾ ਹੋਣਾ ਚਾਹੀਦਾ ਆ।
ਜਿੱਦਾਂ ਦਾ ਇੱਕ ਚੰਗੇ ਆਜੜੀ ਦਾ ਹੋਣਾ ਚਾਹੀਦਾ ਆ, ਇਹਦਾ ਕਰੈਕਟਰ ਉਦਾਂ ਦਾ ਹੀ ਆ, ਇਹਦਾ ਚਰਿੱਤਰ ਉਦਾਂ ਦਾ ਹੀ ਆ ਜਿੱਦਾਂ ਦਾ ਪਰਮੇਸ਼ਵਰ ਦੇ ਦਾਸ ਦਾ ਚਰਿੱਤਰ ਹੋਣਾ ਚਾਹੀਦਾ ਆ। ਇਹਦੇ ਕੰਮ ਉਦਾਂ ਦੇ ਹੀ ਆ ਜਿੱਦਾਂ ਦੇ ਪਰਮੇਸ਼ਵਰ ਦੇ ਦਾਸ ਦੇ ਕੰਮ ਹੋਣੇ ਚਾਹੀਦੇ ਆ। ਇਹ ਤੇ ਨਹੀਂ ਕਿ ਮੈਂ ਸਿਰਫ ਚਮਤਕਾਰ ਹੀ ਦੇਖੀ ਜਾ ਰਿਹਾ, ਪਰ ਉਹਦੇ ਪਿੱਛੇ ਉਹਦਾ ਕਰੈਕਟਰ ਮੈਨੂੰ ਨਜ਼ਰ ਹੀ ਨਹੀਂ ਆ ਰਿਹਾ, ਉਹਦੇ ਕੰਮ ਮੈਨੂੰ ਨਜ਼ਰ ਨਾ ਆ ਰਹੇ ਹੋਣ। ਯਾਦ ਰੱਖਿਓ, ਅਗਰ ਕਿਸੇ ਦਾ ਹੱਥ ਸਿਰ ਉੱਤੇ ਰਖਾਉਣ ਦੇ ਨਾਲ ਸ਼ਿਫਾ ਮਿਲਦੀ ਆ, ਤਾਂ ਜੋ ਕੁਛ ਉਹਦੇ ਜੀਵਨ ਦੇ ਵਿੱਚ ਚੱਲ ਰਿਹਾ ਨਾ, ਉਹ ਵੀ ਉਹਦੇ ਹੱਥ ਰੱਖਣ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਟਰਾਂਸਫਰ ਹੋ ਜਾਂਦਾ ਆ। ਕਿਉਂਕਿ ਜਦੋਂ ਹੱਥ ਰੱਖਦਾ, ਹੱਥ ਰੱਖਣ ਦਾ ਮਤਲਬ ਹੀ ਕੀ ਆ? ਉਹ ਚੰਗਿਆਈ, ਉਹ ਮਸਹ ਜੋ ਪਰਮੇਸ਼ਵਰ ਨੇ ਉਹਦੇ ਉੱਤੇ ਪਾਇਆ ਆ, ਉਹ ਮਸਹ ਦੂਜੇ ਦੇ ਜੀਵਨ ਦੇ ਵਿੱਚ ਟਰਾਂਸਫਰ ਹੋਏ ਤੇ ਉਹ ਜਿਹੜਾ ਬਿਮਾਰ ਆ, ਕਮਜ਼ੋਰ ਆ, ਉਹ ਵੀ ਚੰਗਾ ਹੋ ਜਵੇ। ਤਾਂ ਜਦੋਂ ਇੱਕ ਭਾਂਡੇ ਦੇ ਵਿੱਚੋਂ ਪਾਈਪ ਲਗਾ ਦਿੱਤੀ ਦੂਜੇ ਭਾਂਡੇ ਦੇ ਵਿੱਚ, ਟਰਾਂਸਫਰ ਕਰਨ ਦੀ ਲੀਡ ਲੱਗ ਚੁੱਕੀ ਆ, ਫਿਰ ਸਭ ਕੁਝ ਹੀ ਟਰਾਂਸਫਰ ਹੋ ਜਾਣਾ ਆ। ਜਦੋਂ ਤੁਸੀਂ ਇੱਕ ਮੋਬਾਈਲ ਤੋਂ ਦੂਜੇ ਮੋਬਾਈਲ 'ਚ ਡਾਟਾ ਟਰਾਂਸਫਰ ਕਰਦੇ, ਕੰਪਿਊਟਰ ਤੋਂ ਦੂਜੇ ਕੰਪਿਊਟਰ 'ਚ ਕਰਦੇ ਆ, ਜੇ ਇੱਕ ਕੰਪਿਊਟਰ ਵਿੱਚ ਵਾਇਰਸ ਆ ਤਾਂ ਕੀ ਹੁੰਦਾ? ਉਹ ਵਾਇਰਸ ਦੂਜੇ ਕੰਪਿਊਟਰ ਵਿੱਚ ਵੀ ਚਲਿਆ ਜਾਂਦਾ ਆ, ਫਿਰ ਉਹ ਦੂਜੇ ਕੰਪਿਊਟਰ ਨੂੰ ਵੀ ਖਰਾਬ ਕਰਦਾ ਆ। ਏਦਾਂ ਹੀ ਜੋ ਉਹਨਾਂ ਦੇ ਜੀਵਨ ਦੀਆਂ ਕਮੀਆਂ ਆ, ਉਹ ਤੁਹਾਡੇ ਜੀਵਨ ਵਿੱਚ ਜਾਣਗੀਆਂ। ਜੋ ਉਹਨਾਂ ਦੇ ਜੀਵਨ ਦੀਆਂ ਚੰਗਿਆਈਆਂ ਆ, ਉਹ ਵੀ ਤੁਹਾਡੇ ਜੀਵਨ ਦੇ ਵਿੱਚ ਜਾਣਗੀਆਂ। ਇਸ ਲਈ ਬਹੁਤ ਜ਼ਰੂਰੀ ਆ, ਐਵੇਂ ਕਿਸੇ ਦੇ ਅੱਗੇ ਸਿਰ ਨਾ ਕਰ ਦਿਆ ਕਰੋ। ਪਹਿਲਾਂ ਜਾਣੋ ਕਿ ਜਿੰਨੇ ਮੇਰੇ ਸਿਰ ਉੱਤੇ ਹੱਥ ਰੱਖਣਾ, ਉਹਦਾ ਕਰੈਕਟਰ ਕੀ ਕਹਿੰਦਾ ਆ, ਉਹਦਾ ਆਪਣੀ ਵਾਈਫ ਦੇ ਨਾਲ ਰਿਲੇਸ਼ਨ ਕਿੱਦਾਂ ਦਾ ਆ, ਉਹ ਪਵਿੱਤਰਤਾਈ ਦੇ ਵਿੱਚ ਚੱਲਦਾ ਜਾਂ ਚੱਲਦੀ ਆ ਕਿ ਨਹੀਂ, ਉਹ ਪਰਮੇਸ਼ਵਰ ਦੇ ਨਾਲ ਉਹਦਾ ਰਿਸ਼ਤਾ ਕਿੱਦਾਂ ਦਾ ਆ, ਕੀ ਉਹ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਦੇ ਵਿੱਚ ਹੈ ਕਿ ਨਹੀਂ, ਉਹਦਾ ਸੁਭਾਅ ਬਾਈਬਲ ਦੇ ਅਨੁਸਾਰ ਹੈ ਕਿ ਨਹੀਂ। ਇਹ ਤੇ ਨਹੀਂ ਕਿ ਮੈਂ ਸਿਰਫ ਚਮਤਕਾਰਾਂ ਨੇ ਮੈਨੂੰ ਜਿੱਤ ਲਿਆ ਹੋਵੇ ਤੇ ਮੇਰੀ ਰੂਹ ਦਾ ਨਾਸ਼ ਹੋ ਰਿਹਾ ਹੋਵੇ। ਜੋ ਇਸ ਧਰਤੀ ਉੱਤੇ ਤੁਹਾਨੂੰ ਮਿਲਦਾ ਹੈ ਨਾ, ਜੋ ਵੀ ਵਟਐਵਰ ਜੋ ਤੁਹਾਨੂੰ ਇਸ ਧਰਤੀ ਤੇ ਮਿਲਦਾ, ਉਹ ਇਸੇ ਧਰਤੀ ਤੇ ਰਹਿ ਜਾਣਾ। ਇਸ ਗੱਲ ਨੂੰ ਯਾਦ ਰੱਖਣਾ। ਲੇਖਾ ਤੁਹਾਡੇ ਰੂਹ ਦਾ ਹੋਣਾ ਆ। ਇਸ ਲਈ ਜਿਸਮਾਨੀ ਬਰਕਤਾਂ ਦੇ ਨਾਲੋਂ ਰੂਹਾਨੀ ਤਰੱਕੀ ਵੱਲ ਨੂੰ ਜ਼ਿਆਦਾ ਗੌਰ ਫਰਮਾਉਣ ਦੀ ਜ਼ਰੂਰਤ ਆ, ਜ਼ਿਆਦਾ ਗੌਰ ਕਰਨ ਦੀ ਜ਼ਰੂਰਤ ਆ। ਬਹੁਤ ਸਾਰਿਆਂ ਨੂੰ ਇਹ ਟੀਚਿੰਗ ਬੋਰਿੰਗ ਲੱਗ ਸਕਦੀ ਆ, ਪਰ ਇਹ ਰੂਹ ਦੇ ਬਚਾਉਣ ਦੇ ਲਈ ਬਹੁਤ ਜ਼ਰੂਰੀ ਆ।
ਕਿਉਂਕਿ ਪਰਮੇਸ਼ਵਰ ਦੇ ਪੁੱਤਰ ਦਾ ਇਸ ਧਰਤੀ ਦੇ ਉੱਤੇ ਆਉਣਾ ਅੰਨਿਆਂ ਦੀਆਂ ਅੱਖਾਂ ਖੋਲ੍ਹਣਾ ਨਹੀਂ ਸੀ, ਲੰਗੜਿਆਂ ਨੂੰ ਚਲਾਉਣਾ ਹੀ ਉਹਦਾ ਕਾਰਨ ਨਹੀਂ ਸੀ। ਉਹ ਤਾਂ ਸਭ ਫ੍ਰੀ ਆਫ ਕਾਸਟ ਸੀ, ਉਹ ਤਾਂ ਉਦਾਂ ਹੀ ਹੋ ਰਿਹਾ ਸੀ ਉਹਦੇ ਮਸਹ ਦੇ ਨਾਲ। ਪੂਰਾ ਹੋਇਆ ਕਦੋਂ ਕਿਹਾ ਪ੍ਰਭੂ ਯਿਸੂ ਮਸੀਹ ਜੀ ਨੇ? ਜਦੋਂ ਸਾਡੇ ਗੁਨਾਹਾਂ ਨੂੰ ਚੱਕ ਕੇ ਉਹ ਸਲੀਬ ਦੇ ਉੱਤੇ ਬਲੀਦਾਨ ਹੋ ਗਏ, ਕਿਹਾ ਪੂਰਾ ਹੋਇਆ। ਅਸਲੀ ਕੰਮ ਪ੍ਰਭੂ ਯਿਸੂ ਮਸੀਹ ਜੀ ਦਾ ਇਸ ਸੰਸਾਰ ਦੇ ਉੱਤੇ ਆਉਣਾ ਸੀ, ਸਾਡੇ ਗੁਨਾਹਾਂ ਤੋਂ ਸਾਡੇ ਰੂਹ ਨੂੰ ਆਜ਼ਾਦ ਕਰਨਾ। ਜੇਕਰ ਅੱਜ ਸਾਡੇ ਜੀਵਨ ਦੇ ਵਿੱਚ ਸੱਚਮੁੱਚ ਅਸੀਂ ਪ੍ਰਭੂ ਯਿਸੂ ਮਸੀਹ ਜੀ ਨੂੰ ਸਵੀਕਾਰ ਕੀਤਾ ਆ, ਫਿਰ ਸਾਡੇ ਜੀਵਨ ਦੇ ਵਿੱਚ ਸਾਨੂੰ ਆਪਣੀ ਰੂਹ ਦੇ ਲਈ ਚੇਤਨ ਹੋਣ ਦੀ ਜ਼ਰੂਰਤ ਆ, ਰੂਹ ਦੇ ਲਈ ਅਵੇਅਰ ਹੋਣ ਦੀ ਜ਼ਰੂਰਤ ਆ, ਸਾਨੂੰ ਰੂਹ ਦਾ ਖਿਆਲ ਰੱਖਣ ਦੀ ਜ਼ਰੂਰਤ ਆ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਣ।